ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੀ ਅਗਵਾਈ ਹੇਠਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਲਈ ਡੀਸੀ ਰਾਹੁਲ ਚਾਬਾ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਜੋ ਹਾਲ ਹੀ ਦੇ ਵਿੱਚ ਬਾਰਿਸ਼ ਅਤੇ ਹੜ੍ਹਾਂ ਦੇ ਕਾਰਨ ਸੰਗਰੂਰ ਜ਼ਿਲ੍ਹੇ ਦੇ ਕਈ ਪਿੰਡ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਭਾਰੀ ਨੁਕਸਾਨ ਹੋਇਆ, ਕੁਝ ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ, ਉਹਨਾਂ ਕਿਹਾ, ਹੜ੍ਹਾਂ ਜਾਂ ਮੀਂਹ ਦੇ ਕਾਰਨ ਨੁਕਸਾਨੀਆਂ ਗਈਆਂ, ਉਹਨਾਂ ਨੂੰ ਵੀ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਨ੍ਹਾਂ ਫਸਲਾਂ ਦੀਆਂ ਚੀਨੀ ਵਾਇਰਸ ਦੇ ਨਾਲ ਜਿਨ੍ਹਾਂ ਫਸਲਾਂ ਨੂੰ ਨੁਕਸਾਨ ਪਹੁੰਚਿਆ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਇਹਨਾਂ ਬਿਮਾਰੀਆਂ ਨੇ ਉਹਨਾਂ ਦੀਆਂ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ। ਤਾਂ ਇਸ ਨੂੰ ਲੈ ਕੇ ਮੰਗ ਪੱਤਰ ਜਿਹੜਾ ਉਹ ਸੌਂਪਿਆ ਗਿਆ ਹੈ, ਉਹਨਾਂ ਨੂੰ ਜਲਦ ਮੁਆਵਜ਼ਾ ਦਿੱਤੇ ਜਾਣ ਦੀ ਗੱਲ ਆਖੀ ਗਈ ਹੈ।
ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਮੈਮੋਰੈਂਡਮ ਦੇਣ ਆਏ ਸੀਗੇ ਸਾਰੀ ਲੀਡਰਸ਼ਿਪ, ਜੋ ਪਿਛਲੇ ਸਮੇਂ ਜੋ ਕਿਸਾਨਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੜ੍ਹਾਂ ਕਰਕੇ। ਉਸ ਤੋਂ ਬਾਅਦ ਜਿਹੜੀ ਬਿਮਾਰੀ ਫੈਲੀ ਚਾਈਨਾ ਵਾਇਰਸ ਤੇ ਆਪਣੀ ਹਲਦੀ ਵਾਇਰਸ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹ ਦੋਨਾਂ ਬਿਮਾਰੀਆਂ ਕਰਕੇ ਝਾੜ ਬਹੁਤ ਘਟ ਗਿਆ ਪੰਜਾਬ ਦਾ, ਤਕਰੀਬਨ 40% ਨੁਕਸਾਨ ਹੈ ਕਿਸਾਨਾਂ ਦਾ। ਸੋ ਅਸੀਂ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅੱਜ ਮੈਮੋਰੈਂਡਮ ਸੌਂਪਿਆ, ਜਿਹਦੇ ਵਿੱਚ ਅਸੀਂ ਕੁਝ ਮੰਗਾਂ ਰੱਖੀਆਂ ਉਹਨਾਂ ਕੋਲੇ। ਇੱਕ ਤਾਂ ਜਿਹੜਾ ਹੜ੍ਹਾਂ ਦਾ ਜੋ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਤੇ ਦੂਸਰਾ ਜੋ ਫਸਲਾਂ ਦਾ ਝਾੜ ਘਟਿਆ ਉਹਦੇ ਲਈ ਮੁਆਵਜ਼ਾ ਵੀ, ਕਿਉਂਕਿ ਹੋਇਆ ਤਾਂ ਬਾਰਿਸ਼ਾਂ ਕਰਕੇ ਹੀ ਹੈ, ਮੁਆਵਜ਼ਾ ਵੀ ਦਿੱਤਾ ਜਾਵੇ ਤੇ ਕੇਂਦਰ ਸਰਕਾਰ ਉਹਦੇ ਵਾਸਤੇ ਬੋਨਸ ਵੀ ਜਿਹੜਾ ਕਿਸਾਨਾਂ ਵਾਸਤੇ ਸਪੈਸ਼ਲ ਬੋਨਸ ਅਨਾਉਂਸ ਕਰੇ। ਤੇ ਉਹ ਜਿਹੜਾ ਹੈ ਅਸੀਂ ਇੱਕ ਮੰਗ ਕੀਤੀ ਹੈ। ਤੀਸਰਾ ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਘਰ ਢਹੇ ਨੇ, ਹੜ੍ਹ ਮਾਰ ਇਲਾਕਿਆਂ 'ਚ ਤਾਂ ਹੋਈ ਹੋਇਆ, ਬਾਕੀ ਸਾਰੇ ਮੈਂ ਸਮਝਦਾ ਪੰਜਾਬ ਦੇ ਵਿੱਚ ਹੀ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਸੀ ਉਹਨਾਂ ਦੇ ਘਰ ਢਹੇ ਨੇ ਜਾਂ ਨੁਕਸਾਨ ਹੋਇਆ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਘੱਟੋ ਘੱਟ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 1 ਲੱਖ ਰੁਪਈਆ ਤੇ ਜਿਨ੍ਹਾਂ ਦੇ ਬਿਲਕੁਲ ਢਹਿ ਗਏ ਘੱਟੋ ਘੱਟ 2 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਤੇ ਇਹ ਜਿਹੜੀਆਂ ਅਸੀਂ ਮੈਮੋਰੈਂਡਮ ਜਿਹੜਾ ਦੋਨੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਜਿਹੜਾ ਭੇਜਿਆ ਆਪਦੇ ਵੱਲੋਂ।
ਦੀਵਾਲੀ ਤੋਂ ਪਹਿਲਾਂ ਚੀਮਾ ਸਾਹਿਬ ਨੂੰ ਵੀ ਮੁਆਵਜ਼ੇ ਦੇ ਚੈੱਕ।
ਦੇਖੋ, ਚੈੱਕ ਬਹੁਤ ਥੋੜੇ ਨੇ, ਪਹਿਲਾਂ ਤਾਂ ਬਹੁਤ ਥੋੜੇ ਲੋਕਾਂ ਨੂੰ, ਸਾਰਿਆਂ ਨੂੰ ਮਿਲੇ ਨਹੀਂ। ਉਹ ਸਿਰਫ ਸਰਕਾਰ ਇੱਕ ਖਾਨਾ ਪੂਰਤੀ ਦਿਖਾਵਾ ਕਰ ਰਹੀ ਹੈ ਵੀ ਚੈੱਕ ਵੰਡ ਤੇ। ਜੇ ਤਾਂ ਜਿਹੜੇ ਸਾਰੇ ਲੋਕਾਂ ਨੂੰ ਚੈੱਕ ਮਿਲਣ ਫਿਰ ਤਾਂ ਗੱਲ ਸਮਝ ਆਉਂਦੀ ਹੈ, ਨਹੀਂ ਫਿਰ ਲੋਕ ਕਿਉਂ ਰੌਲਾ ਪਾਉਂਦੇ ਇਹਨਾਂ? ਉਹ ਤਾਂ ਸਿਰਫ ਇੱਕ ਫੋਟੋ ਖਿਚਾਉਂਦੇ ਨੇ ਦੋ ਚਾਰ ਚੈੱਕ ਦੇ ਕੇ ਤੇ ਆਪਦਾ ਚੱਲਦੇ ਬਣਦੇ ਆ, ਪਰ ਜਿਹੜੇ ਅਸਲ ਲੋਕ ਪ੍ਰਭਾਵਿਤ ਨੇ ਉਹਨਾਂ ਨੂੰ ਅੱਜ ਤੱਕ ਸਰਕਾਰ ਵੱਲੋਂ ਕੋਈ ਮਦਦ ਪਹੁੰਚੀ ਨਹੀਂ ਹੈ। ਤੋ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਸਾਰਾ ਇਹ ਮੁਆਵਜ਼ਾ ਜੋ ਮਦਦ ਕਰਨੀ ਹੈ ਸਰਕਾਰ ਨੇ, ਲੋਕਾਂ ਨੂੰ ਪਹੁੰਚਾਈ ਜਾਵੇ।
ਤਰਨ ਤਾਰਨ ਦੇ ਇਲੈਕਸ਼ਨ
ਦੇਖੋ, ਤਰਨਤਾਰਨ ਦੀ ਇਲੈਕਸ਼ਨ PUNJAB ਵਿੱਚ ਇੱਕ ਨਵੀਂ ਦਿਸ਼ਾ ਦੇਗੀ। ਬੜੀ ਵੱਡੀ ਜਿਹੜੀ ਹੈ ਗਰਾਊਂਡ ਦੇ ਉੱਤੇ ਜੋ ਆਜ਼ਾਦ ਉਮੀਦਵਾਰ ਨੇ ਭਾਈ ਮਨਦੀਪ ਸਿੰਘ, ਉਹਨਾਂ ਨੂੰ ਸਮਰਥਨ ਮਿਲ ਰਿਹਾ। ਸਾਰੀਆਂ ਪੰਥਕ ਧਿਰਾਂ, ਸਿਰਫ ਇੱਕ ਪਾਰਟੀ ਨੂੰ ਛੱਡ ਕੇ ਸਾਰੀਆਂ ਪੰਥਕ ਧਿਰਾਂ ਉਹਨਾਂ ਦੀ ਮਦਦ ਕਰ ਰਹੀਆਂ ਨੇ ਤੇ ਸਾਡੀ ਵੀ ਜਿਹੜੀ ਸਮੁੱਚੀ ਲੀਡਰਸ਼ਿਪ ਆਉਂਦੇ ਦਿਨਾਂ 'ਚ ਪੱਕੇ ਉੱਥੇ ਡੇਰੇ ਲਾ ਕੇ, ਪਿੰਡ-ਪਿੰਡ ਆਪਣੀ ਜ਼ਿੰਮੇਵਾਰੀਆਂ ਸਾਂਭ ਕੇ ਉੱਥੇ ਅਸੀਂ ਉਹਨਾਂ ਦੀ ਕੈਂਪੇਨ ਦੇ ਵਿੱਚ ਹਿੱਸਾ ਬਣਾਂਗੇ ਤੇ ਇਹ ਨਿਸ਼ਚਿਤ ਕਰਾਂਗੇ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਜਿਨ੍ਹਾਂ ਨੇ PUNJAB ਦਾ ਹੁਣ ਤੱਕ ਨੁਕਸਾਨ ਕੀਤਾ ਹੈ ਜਾਂ ਜਿਹੜੇ ਅੱਜ ਵੀ PUNJAB ਦਾ ਨੁਕਸਾਨ ਕਰ ਰਹੀ ਆਮ ਆਦਮੀ ਪਾਰਟੀ ਹੋਰ, ਇਹਨਾਂ ਨੂੰ ਜਿਹੜਾ PUNJAB 'ਚੋਂ ਚਲਦਾ ਕਰਿਆ ਜਾਵੇ ਤੇ PUNJAB ਪੱਖੀ ਧਿਰਾਂ ਜਿਹੜੀਆਂ ਨੇ ਉਹ PUNJAB ਦੇ ਵਿੱਚ ਅੱਗੇ ਆਉਣ।
ਕੀ ਨਾਮ ਹੈ ਸਰ ਆਪਣਾ ਜੀ?
ਵਿਜੇ ਲੰਕੇਸ਼ ਜੀ।
ਅੱਜ ਤੁਸੀਂ ਢੀਂਡਸਾ ਸਾਹਿਬ ਨਾਲ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ, ਕੀ ਮੰਗਾਂ ਨੇ?
ਸਾਡੀਆਂ ਮੰਗਾਂ ਨੇ ਕਿ ਜਿਹੜੇ ਵੀ ਅੱਜ ਖੇਤੀ ਨੂੰ ਲੈ ਕੇ ਕਿਸਾਨਾਂ ਦਾ ਜਿਹੜਾ ਮੰਦਾ ਹਾਲ ਹੋ ਰਿਹਾ ਹੈਗਾ ਹਨਾ, ਜਿਹੜੇ ਆ ਪਿੱਛੇ ਹੜ੍ਹ ਆਏ ਜਾਂ ਜਿਹੜੇ ਬਿਮਾਰੀਆਂ ਫੈਲ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦਾ ਜਿਹੜਾ ਮੁਆਵਜ਼ਾ ਉਹ ਬਣਦਾ ਜਿਹੜਾ ਉਹ ਸਰਕਾਰ ਵੱਲੋਂ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ, ਪਰ ਸਰਕਾਰ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਜ਼ਿੰਮੇਵਾਰੀ ਨਹੀਂ ਦਿਖਾਈ ਗਈ ਜਿਸ ਨਾਲ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਨੇ ਜਾਂ ਜਿਹੜਾ ਨੁਕਸਾਨ ਹੈ ਉਹ ਪੂਰਾ ਹੋ ਸਕੇ। ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, PUNJAB ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ, ਕਿ ਜਿਹੜੀ ਵੀ ਇਹਨਾਂ ਦੇ ਹੱਕ ਬਣਦੇ ਨੇ ਉਹ ਜ਼ਰੂਰ ਦਿੱਤੇ ਜਾਣ।
ਕੁਝ ਘਰ ਤਾਂ ਅਜਿਹੇ ਨੇ ਜਿਨ੍ਹਾਂ ਦਾ ਹਾਲੇ ਤੱਕ ਸਰਵੇ ਵੀ ਨਹੀਂ ਹੋਇਆ।
ਸਰਵੇ ਤਾਂ ਕੁਝ ਨਹੀਂ, ਬਹੁਤ ਸਾਰੇ ਘਰ ਨੇ ਜਿਨ੍ਹਾਂ ਦਾ, ਕਿਉਂਕਿ ਸਰਕਾਰ ਵੱਲੋਂ ਇਸ ਕੰਮ ਕੰਨੀ ਧਿਆਨ ਹੀ ਨਹੀਂ ਹੈਗਾ। ਜੋ ਵੀ ਲੋਕਾਂ ਦਾ, ਗਰੀਬ ਲੋਕ ਨੇਗੇ, ਉਹਨਾਂ ਦਾ ਨੁਕਸਾਨ ਹੋ ਗਿਆ ਜਾਂ ਘਰ ਢਹਿ ਗਏ, ਉਹਨਾਂ ਦੇ ਫਸਲਾਂ ਬਰਬਾਦ ਹੋ ਗਈਆਂ, ਜਾਨਵਰਾਂ ਦਾ ਨੁਕਸਾਨ ਹੋਇਆ, ਔਰ ਬਹੁਤ ਲੰਬੀ ਲਿਸਟ ਹੈ ਜਿਹੜੇ ਲੋਕ ਨੇ ਜਿਨ੍ਹਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਜਿਹੜੇ ਚੈੱਕ ਵੰਡੇ ਗਏ ਨੇ ਉਹ ਸਿਰਫ ਇੱਕ ਐਜ਼ ਏ ਫੋਰਮੈਲਿਟੀ ਕੀਤੀ ਗਈ ਹੈ, ਔਰ ਚੈੱਕ ਵੀ ਉਹ ਲੋਕਾਂ ਨੂੰ ਨਹੀਂ ਦਿੱਤੇ ਗਏ। ਇਹਨਾਂ ਦੇ ਜਿਹੜੇ ਕੋਈ ਬਲਾਕ ਪ੍ਰਧਾਨ ਹੈ ਜਾਂ ਕੋਈ ਇਹਨਾਂ ਦਾ ਅਹੁਦੇਦਾਰ ਹੈ, ਉਹਨਾਂ ਕੋਲ ਗਏ ਤੇ ਉਹਨਾਂ ਨੂੰ ਜਾ ਕੇ ਚੈੱਕ ਫੜਾ ਕੇ ਆਪਣੇ ਘਰੇ ਤੁਰ ਗਏ। ਇਹ ਸਿਰਫ ਇੱਕ ਅਖਬਾਰੀ ਇਹਨਾਂ ਦੀ ਜਿਹੜੇ ਸ਼ੋਸ਼ੇਬਾਜ਼ੀਆਂ ਨੇ ਜਿਹੜੀ ਕਰ ਰਹੇ ਨੇਗੇ। ਇਸ ਨਾਲ ਜਿਹੜਾ ਅਸਲੀ ਜਿਹਨੂੰ ਚਾਹੀਦਾ ਸੀ, ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਨੂੰ ਕਿਸੇ ਨੇ ਵੀ ਅੱਜ ਤੱਕ ਕੋਈ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ। ਤੁਸੀਂ ਜਾਓਗੇ, ਪਿੰਡਾਂ 'ਚ ਜਾਓ, ਏਰੀਆ 'ਚ ਜਾਓ ਤੇ ਲੋਕ ਤਾਹਾਂ ਮਾਰਦੇ ਨੇ ਔਰ ਲੋਕ ਤਰਸ ਰਹੇ ਨੇਗੇ ਵੀ ਬਹੁਤ ਵੱਡਾ ਨੁਕਸਾਨ ਹੋਇਆ PUNJAB ਦੇ ਵਿੱਚ ਲੋਕਾਂ ਦਾ, ਕਿਸਾਨਾਂ ਦਾ, ਗਰੀਬ ਲੋਕਾਂ ਦਾ, ਪਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਮਦਦ ਨਹੀਂ ਕੀਤੀ ਜਾ ਰਹੀ, ਕੋਈ ਵੀ ਮੁਆਵਜ਼ਾ ਦਿੱਤਾ ਹੀ ਨਹੀਂ ਜਾ ਰਿਹਾ। ਉਹ ਸਾਰੀਆਂ ਜਿਹੜੀਆਂ ਨੇ ਫੋਰਮੈਲਿਟੀਜ਼ ਨੇ, ਕੁਛ ਕੁ ਚੈੱਕ ਦਿੱਤੇ ਨੇ, ਉਹ ਵੀ ਆਪਦੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਉਹਨਾਂ ਦੇ ਥਰੂ ਵੰਡ ਕੇ ਉਹ ਦਿੱਤੇ ਗਏ ਨੇ। ਜਿਹੜਾ ਅਸਲੀ ਲੋੜਵੰਦ ਲੋਕ ਉਹਨਾਂ ਕੋਲ ਕਿਸੇ ਕੋਲ ਮੁਆਵਜ਼ਾ ਨਹੀਂ ਮਿਲਿਆ।